ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੜਕ ਭਾਗ ਚੌਥਾ, ਜਿਸ ਨੂੰ ਲਿਖਿਆ ਹੈ ਸੰਦੀਪ ਦਿਉੜਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਰੰਮੀ ਆਪਣੀ ਐਕਟਿਵਾ ਖੜ੍ਹੀ ਕਰਦੀ ਹੈ ਤੇ ਸਟਾਰਟ ਕਰਕੇ ਗੁੱਸੇ ਵਿੱਚ ਆਪਣੇ ਘਰ ਆ ਜਾਂਦੀ ਹੈ। ਕੀ ਗੱਲ ਹੋ ਗਈ ਮੈਡਮ ਜੀ, ਅੱਜ ਫੇਰ ਬੱਚੇ ਹੋਮਵਰਕ ਕਰਕੇ ਨਹੀਂ ਆਏ? ਰੰਮੀ ਨੂੰ ਗੁੱਸੇ ਵਿੱਚ ਵੇਖ ਕੇ ਉਸਦੀ ਮਾਂ ਪੁੱਛਦੀ ਹੈ। ਕੁਝ ਨਹੀਂ ਮਾਤਾ, ਬਸ ਐਵੇਂ ਹੀ। ਨਹੀਂ ਪੁੱਤਰ ਜੀ, ਕੋਈ ਗੱਲ ਤਾਂ ਜ਼ਰੂਰ ਹੈ। ਨਾਲੇ ਆਹ ਤੇਰੇ ਕੱਪੜਿਆਂ ਨੂੰ ਕੀ ਹੋਇਆ ਹੈ? ਇੰਝ ਲੱਗ ਰਿਹਾ ਹੈ ਜਿਵੇਂ ਕਿਸੇ ਨਾਲ ਟੱਕਰ ਹੋ ਗਈ ਹੋਵੇ। ਉਸਦੇ ਪਾਪਾ ਜੀ ਬਾਹਰੋਂ ਆਉਂਦੇ ਹੋਏ ਪੁੱਛਦੇ ਹਨ। ਨਹੀਂ ਪਾਪਾ ਜੀ, ਬਸ ਦੋ ਕੁੱਤੇ ਐਕਟਿਵਾ ਦੇ ਅੱਗੇ ਆ ਗਏ ਸਨ। ਤੈਨੂੰ ਕਿੰਨੇ ਵਾਰ ਆਖਿਆ ਹੈ ਕਿ ਧਿਆਨ ਨਾਲ ਚਲਾਇਆ ਕਰ, ਬਸ ਇੱਕ ਤੂੰ ਹੈ ਜਿਹੜੀ ਮੇਰੀ ਕੋਈ ਗੱਲ ਹੀ ਨਹੀਂ ਸੁਣਦੀ, ਸਕੂਟਰੀ ਨਹੀਂ ਧਿਆਨ ਨਾਲ ਚਲਾਉਂਦੀ। ਤੇਰੇ ਕਿਤੇ ਸੱਟ ਤਾਂ ਨਹੀਂ ਲੱਗੀ? ਰੰਮੀ ਦੀ ਮਾਤਾ ਜੀ ਉਸਨੂੰ ਧਿਆਨ ਨਾਲ ਦੇਖਣ ਲੱਗ ਜਾਂਦੀ ਹੈ। ਨਹੀਂ ਮਾਤਾ ਜੀ, ਕੁਝ ਨਹੀਂ ਹੋਇਆ ਮੈਨੂੰ। ਤੂੰ ਤਾਂ ਇੰਝ ਹੀ ਵੇਖਣ ਲੱਗ ਪਈ ਜਿਵੇਂ ਮੈਂ ਹੱਡ ਮਾਸ ਦੀ ਨਹੀਂ ਬਲਕਿ ਪਲਾਸਟਿਕ ਦੀ ਗੁੱਡੀ ਹੋਵਾਂ। ਤੂੰ ਨਾ ਮੇਰੇ ਨਾਲ ਬਹੁਤੀ ਬਹਿਸ ਤਾਂ ਨਾ ਕਰਿਆ ਕਰ। ਕਿਵੇਂ ਅੱਜ ਘਰੇ ਹੀ ਅਸੈਂਬਲੀ ਦੀ ਬਹਿਸ ਹੋ ਰਹੀ ਹੈ? ਇੰਨੇ ਵਿੱਚ ਤਰਸੇਮ ਤੇ ਪੀਤਾ ਲੱਥ ਵੀ ਆ ਜਾਂਦੇ ਹਨ। ਕੁਝ ਨਹੀਂ, ਬਸ ਐਕਟਿਵਾ ਦੇ ਅੱਗੇ ਦੋ ਕੁੱਤੇ ਆ ਗਏ ਸਨ ਅਤੇ ਐਕਟਿਵਾ ਡਿੱਗ ਪਈ। ਤੇਰੇ ਕਿਤੇ ਸੱਟ ਤਾਂ ਨਹੀਂ ਲੱਗੀ ਭੈਣੇ? ਤਰਸੇਮ ਮੋਟਰਸਾਈਕਲ ਖੜ੍ਹਾ ਕਰਦੇ ਹੋਏ ਜਲਦੀ ਨਾਲ ਰੰਮੀ ਮੈਡਮ ਨੂੰ ਆ ਕੇ ਪੁੱਛਦਾ ਹੈ। ਲੈ, ਪਹਿਲਾਂ ਮਾਤਾ ਜੀ ਘੱਟ ਸੀ, ਹੁਣ ਤੂੰ ਲੱਗ ਪਿਆ ਮੇਰੇ ਨਾਲ। ਵੈਸੇ ਮਾਸਟਰਨੀ ਸਾਹਿਬਾਂ, ਲੱਗਦਾ ਨਹੀਂ ਕੁੱਤੇ ਅੱਗੇ ਆਏ ਹੋਣਗੇ, ਬਲਕਿ ਮੈਨੂੰ ਤਾਂ ਇੰਝ ਲੱਗ ਰਿਹਾ ਹੈ ਕਿ ਤੂੰ ਹੀ ਉਹਨਾਂ ਬੇਜ਼ਬਾਨਾਂ ਉੱਤੇ ਸਕੂਟਰੀ ਚੜ੍ਹਾ ਦਿੱਤੀ ਹੋਣੀ ਹੈ। ਮੇਰੀ ਗੱਲ ਮੰਨ ਲੈ, ਤੈਨੂੰ ਡਰਾਈਵਰੀ ਸਿੱਖ ਲੈਣੀ ਚਾਹੀਦੀ ਹੈ। ਤਰਸੇਮ ਮਜ਼ਾਕ ਕਰਨ ਲੱਗ ਜਾਂਦਾ ਹੈ। ਪਾਪਾ ਜੀ ਦੇਖ ਲਵੋ, ਤੁਹਾਡੇ ਸਾਹਮਣੇ ਹੀ ਮੇਰਾ ਮਜ਼ਾਕ ਬਣਾ ਰਿਹਾ ਹੈ। ਤਰਸੇਮ, ਤੂੰ ਬੰਦਾ ਬਣ ਜਾ, ਕੋਈ ਲੋੜ ਨਹੀਂ ਹੈ ਮੇਰੀ ਸ਼ੇਰਨੀ ਨੂੰ ਮਜ਼ਾਕ ਕਰਨ ਦੀ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਉਹ ਗੱਲਾਂ ਕਰ ਹੀ ਰਹੇ ਸਨ ਕਿ ਬੈਲ ਵੱਜਦੀ ਹੈ। ਵੇਖੀਂ ਪੀਤੇ, ਕੌਣ ਹੈ? ਪੀਤਾ ਜਿਵੇਂ ਹੀ ਬਾਹਰ ਜਾਂਦਾ ਹੈ ਉਵੇਂ ਹੀ ਵਾਪਸ ਆ ਜਾਂਦਾ ਹੈ। ਚਾਚਾ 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 ਜੀ, ਚਾਚਾ ਜੀ, ਬਾਹਰ ਪੁਲਿਸ ਆਈ ਹੈ। ਜੇ ਪੁਲਿਸ ਆਈ ਹੈ ਤਾਂ ਕੀ ਹੋਇਆ? ਮੇਜਰ ਸਾਹਿਬ ਤੇ ਤਰਸੇਮ ਦੋਨੋਂ ਜਣੇ ਬਾਹਰ ਆ ਜਾਂਦੇ ਹਨ। ਸਤਿ ਸ੍ਰੀ ਅਕਾਲ ਜੀ। ਹਾਂਜੀ, ਕਿਵੇਂ ਆਉਣਾ ਹੋਇਆ ਜੀ? ਮੇਜਰ ਸਾਹਿਬ ਪੁੱਛਦੇ ਹਨ। ਰੰਮੀ ਤੁਹਾਡੀ ਬੇਟੀ ਹੈ, ਜਿਹੜੇ ਮੁੰਡਿਆਂ ਵਾਲੇ ਸਕੂਲ ਵਿੱਚ ਪੜ੍ਹਾਉਂਦੀ ਹੈ? ਹਮਲਾਵਰ ਪੁੱਛਦਾ ਹੈ। ਹਾਂਜੀ, ਮੇਰੀ ਬੇਟੀ ਹੈ, ਦੱਸੋ। ਉਹਨਾਂ ਨੂੰ ਬਾਹਰ ਬੁਲਾਓ, ਵੱਡੇ ਸਾਹਿਬ ਜੀ ਨੇ ਉਹਨਾਂ ਨਾਲ ਮਿਲਣਾ ਹੈ।
ਸਾਨੂੰ ਦੱਸੋ ਕੀ ਗੱਲ ਹੈ? ਅੱਗੋਂ ਤਰਸੇਮ ਜਵਾਬ ਦਿੰਦਾ ਹੈ, ਤੂੰ ਕੌਣ ਹੈ ਓਏ ਵਿੱਚ ਬੋਲਣ ਵਾਲਾ? ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਸ ਦਾ ਭਰਾ ਹਾਂ ਮੈਂ। ਹਾਂ ਹੂੰ ਕਾਕਾ, ਤੂੰ ਚੱਲ ਜਾ ਅੰਦਰ ਤੇ ਮੈਡਮ ਜੀ ਨੂੰ ਬੁਲਾ ਕੇ ਲਿਆ। ਉਸਦੇ ਕੋਲੋਂ ਪੁੱਛ-ਤਾਛ ਕਰਨੀ ਹੈ। ਹਵਾਲਦਾਰ ਸਾਹਿਬ, ਤੁਹਾਨੂੰ ਕੋਈ ਭੁਲੇਖਾ ਪੈ ਗਿਆ ਹੈ। ਮੇਜਰ ਸਾਹਿਬ ਉਸ ਨੂੰ ਜਵਾਬ ਦਿੰਦੇ ਹਨ, ਨਹੀਂ ਫੌਜੀ ਸਾਹਿਬ, ਕੋਈ ਭੁਲੇਖਾ ਭੁਲੂਖਾ ਨਹੀਂ ਪਿਆ। ਤੁਸੀਂ ਆਪਣੀ ਕੁੜੀ ਨੂੰ ਲੈ ਪੁਲਿਸ ਸਟੇਸ਼ਨ 'ਤੇ ਆ ਜਾਓ। ਉਹਨਾਂ ਦੇ ਖਿਲਾਫ FIR ਦਰਜ ਹੋਈ ਹੈ। ਸਾਹਿਬ ਨੇ ਤਾਂ ਮੈਨੂੰ ਨਾਲ ਲੈ ਕੇ ਆਉਣ ਲਈ ਹੀ ਆਖਿਆ ਸੀ, ਪਰ ਚੱਲੋ ਕੋਈ ਗੱਲ ਨਹੀਂ, ਸਾਹਿਬ ਨਾਲ ਮੈਂ ਆਪੇ ਗੱਲ ਕਰ ਲਵਾਂਗਾ। ਤੁਸੀਂ ਮੈਡਮ ਨੂੰ ਨਾਲ ਲੈ ਕੇ ਪੁਲਿਸ ਸਟੇਸ਼ਨ ਆ ਜਾਓ। ਨਾਲੇ ਇੱਕ ਗੱਲ ਹੋਰ ਹੈ, ਜੇ ਨਾ ਆਏ ਤਾਂ ਮਜਬੂਰਨ ਸਾਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਣਾ ਪਊਗਾ। ਓਏ, ਆਪਣੀ ਔਕਾਤ ਵਿੱਚ ਰਹਿ ਕੇ ਬੋਲ। ਔਕਾਤ ਵਿੱਚ ਹੀ ਤਾਂ ਰਹੀ ਹਾਂ, ਕੱਲ੍ਹ ਪੁਲਿਸ ਸਟੇਸ਼ਨ ਆਉਣ ਦੀ ਕਹੀ ਹੈ, ਆ ਜਾਣਾ, ਨਹੀਂ ਤਾਂ ਮੇਰੀ ਔਕਾਤ ਦਾ ਕੀ ਹੈ ਉਹ ਵੀ ਦਿਖਾ ਦੇਵਾਂਗਾ। ਓਏ ਫੌਜੀ, ਪਹੁੰਚ ਜਾਵੀਂ, ਆਖ ਉਹ ਚਲਾ ਜਾਂਦਾ ਹੈ। ਰੰਮੀ ਪੁੱਤਰ, ਅੱਜ ਸਕੂਲ ਵਿੱਚ ਕੋਈ ਗੱਲ ਹੋਈ ਹੈ? ਕੀ ਗੱਲ ਹੋ ਗਈ ਪਾਪਾ ਜੀ? ਮੇਜਰ ਸਾਹਿਬ ਸਾਰੀ ਗੱਲ ਦੱਸਦੇ ਹਨ। ਰੰਮੀ ਵੀ ਸਾਰੀ ਸਕੂਲ ਵਿੱਚ ਵਾਪਰੀ ਗੱਲ ਉਹਨਾਂ ਨੂੰ ਦੱਸ ਦਿੰਦੀ ਹੈ। ਹੁਣ ਆਈ ਸਮਝ ਸਾਰੀ ਕਹਾਣੀ, ਤਰਸੇਮ ਬੋਲਦਾ ਹੈ। ਤਰਸੇਮ, ਤੂੰ ਸ਼ਾਂਤੀ ਰੱਖ। ਰੰਮੀ ਪੁੱਤਰ, ਤੂੰ ਚਾਹ ਪਾਣੀ ਪੀ ਲੈ, ਫਿਰ ਆਪਾਂ ਪੁਲਿਸ ਸਟੇਸ਼ਨ ਜਾ ਕੇ ਆਉਣਾ ਹੈ। ਪੁਲਿਸ ਸਟੇਸ਼ਨ? ਹਾਏ ਮੈਂ ਮਰ ਗਈ, ਤੁਸੀਂ ਕੀ ਆਖ ਰਹੇ ਹੋ? ਕੁੜੀ ਪੁਲਿਸ ਸਟੇਸ਼ਨ ਜਾਵੇਗੀ? ਭਾਗਵਾਨੇ, ਜੇ ਕੱਲ੍ਹ ਨੂੰ ਇਸਨੇ IPS ਦਾ ਪੇਪਰ ਪਾਸ ਕਰ ਲਿਆ ਤਾਂ ਹਰ ਰੋਜ਼ ਹੀ ਜਾਇਆ ਕਰੇਗੀ। ਨਾਲੇ ਉੱਥੇ ਜਾਣ ਨੂੰ ਕੀ ਹੈ? ਰੰਮੀ, ਤੂੰ ਤਿਆਰ ਹੋ ਜਾ, ਮੈਂ ਰੰਧਾਵੇ ਨੂੰ ਫੋਨ ਕਰਕੇ ਸੱਦ ਲੈਂਦਾ ਹਾਂ। ਰੰਮੀ ਅੰਦਰ ਚਲੀ ਜਾਂਦੀ ਹੈ ਤੇ ਮੇਜਰ ਸਾਹਿਬ ਰੰਧਾਵਾ ਸਾਹਿਬ ਨਾਲ ਗੱਲ ਕਰਕੇ ਉੱਥੇ ਪੁਲਿਸ ਸਟੇਸ਼ਨ ਹੀ ਆਉਣ ਲਈ ਆਖ ਦਿੰਦੇ ਹਨ। ਪਾਪਾ ਜੀ, ਮੈਂ ਵੀ ਨਾਲ ਚੱਲਦਾ ਹਾਂ। ਤਰਸੇਮ ਗੱਡੀ ਦੀ ਤਾਕੀ ਖੋਲ੍ਹਦੇ ਹੋਏ ਆਖਦਾ ਹੈ, ਪੁੱਤਰ, ਤੂੰ ਆਪਣੀ ਮਾਂ ਕੋਲ ਘਰੇ ਰਹਿ, ਅਸੀਂ ਹੁਣੇ ਗਏ ਤੇ ਹੁਣੇ ਹੀ ਵਾਪਸ ਆ ਜਾਣਾ, ਜਿਹੜੀ ਉਹਨਾਂ ਨੂੰ ਗਲਤਫਹਿਮੀ ਹੋਈ ਉਹ ਦੂਰ ਕਰਕੇ। ਮੇਜਰ ਸਾਹਿਬ ਰੰਮੀ ਨੂੰ ਨਾਲ ਲੈ ਕੇ ਚਲੇ ਜਾਂਦੇ ਹਨ। ਰੰਧਾਵਾ ਸਾਹਿਬ ਉਹਨਾਂ ਨੂੰ ਪੁਲਿਸ ਸਟੇਸ਼ਨ ਦੇ ਬਾਹਰ ਹੀ ਮਿਲ ਜਾਂਦੇ ਹਨ। ਸਤਿ ਸ੍ਰੀ ਅਕਾਲ ਰੰਧਾਵਾ ਸਾਹਿਬ। ਸਤਿ ਸ੍ਰੀ ਅਕਾਲ। ਮੈਂ ਬਰਾੜ ਸਾਹਿਬ ਨਾਲ ਸਾਰੀ ਗੱਲ ਕਰ ਲਈ ਹੈ। ਉਹਨਾਂ ਨੇ ਇੰਸਪੈਕਟਰ ਸਾਹਿਬ ਨੂੰ ਫੋਨ ਕਰ ਦਿੱਤਾ ਹੈ। ਚਲੋ, ਇਹ ਵੀ ਸਾਰਾ ਕੁਝ ਠੀਕ ਹੋ ਗਿਆ। ਹਾਂਜੀ, ਕਿਸ ਨੂੰ ਮਿਲਣਾ ਹੈ? ਡਿਊਟੀ 'ਤੇ ਖੜ੍ਹਾ ਸੰਤਰੀ ਉਹਨਾਂ ਨੂੰ ਟੋਕਦੇ ਹੋਏ ਪੁੱਛਦਾ ਹੈ। ਇੰਸਪੈਕਟਰ ਸਾਹਿਬ ਨੂੰ ਮਿਲਣਾ ਹੈ। ਕੀ ਕੰਮ ਹੈ ਜੀ? ਦੂਰੋਂ ਖੜ੍ਹਾ ਹਵਾਲਦਾਰ ਜਿਹੜਾ ਘਰੇ ਗਿਆ ਸੀ ਉਹੀ ਦੇਖ ਲੈਂਦਾ ਹੈ ਤੇ ਸੰਤਰੀ ਨੂੰ ਫੋਨ ਕਰਦਾ ਹੈ, ਆਉਣ ਦੇ ਅੰਦਰ, ਵੱਡੇ ਸਾਹਿਬ ਨੇ ਬੁਲਾਇਆ ਇਹਨਾਂ ਨੂੰ।
ਓਏ ਉਹਨਾਂ ਨੂੰ ਅੰਦਰ ਭੇਜ ਦਿੰਦਾ। ਸਤਿ ਸ੍ਰੀ ਅਕਾਲ ਇੰਸਪੈਕਟਰ ਸਾਹਿਬ। ਰੰਧਾਵਾ ਸਾਹਿਬ ਅੰਦਰ ਜਾਂਦੇ ਹੱਥ ਜੋੜ ਕੇ ਫਤਿਹ ਬੁਲਾਉਂਦੇ ਹਨ। ਆਓ ਜੀ, ਆਓ ਰੰਧਾਵਾ ਸਾਹਿਬ, ਸਤਿ ਸ੍ਰੀ ਅਕਾਲ। ਬਰਾੜ ਸਾਹਿਬ ਦਾ ਫੋਨ ਆ ਗਿਆ ਸੀ ਜੀ। ਤੁਸੀਂ ਫੌਜੀ ਸਾਹਿਬ ਨੂੰ ਭਾਵੇਂ ਇਕੱਲੇ ਹੀ ਭੇਜ ਦਿੰਦੇ, ਐਵੇਂ ਹੀ ਖੇਚਲ ਕੀਤੀ। ਇਸ ਵਿੱਚ ਖੇਚਲ ਕਰਨ ਵਾਲੀ ਕਿਹੜੀ ਗੱਲ ਹੈ? ਇਸ ਬਹਾਨੇ ਤੁਹਾਡੇ ਦਰਸ਼ਨ ਹੋ ਗਏ ਹਨ। ਦੱਸੋ, ਚਾਹ ਪੀਵੋਗੇ ਜਾਂ ਠੰਡਾ ਮੰਗਵਾਵਾਂ? ਸ਼ੁਕਰੀਆ ਜੀ, ਹੁਕਮ ਕਰੋ। ਹੁਕਮ ਕਾਹਦਾ ਜੀ? ਆਹ ਕੁੜੀ ਦੇ ਖਿਲਾਫ ਸ਼ਿਕਾਇਤ ਦਰਜ ਹੋਈ ਹੈ। ਸ਼ਿਕਾਇਤ ਕਾਹਦੀ? ਸ਼ਿਕਾਇਤ ਕੀ ਕੀਤਾ ਹੈ ਮੇਰੀ ਬੇਟੀ ਨੇ? ਕਿਸ ਨੇ ਲਿਖਵਾਈ ਹੈ ਸ਼ਿਕਾਇਤ? ਫੌਜੀ ਸਾਹਿਬ, ਇੱਕ ਸ਼ਰੀਫ ਮੁੰਡੇ ਦੀ ਕੁੱਟਮਾਰ ਕਰਵਾਈ ਹੈ ਤੁਹਾਡੀ ਕੁੜੀ ਨੇ। ਮੁੰਡਾ ਹਸਪਤਾਲ ਵਿੱਚ ਦਾਖਲ ਹੈ। ਮੈਂ ਕਿਸੇ ਦੀ ਕੁੱਟਮਾਰ ਕਰਵਾਈ ਨਹੀਂ। ਕਿਸੇ ਦੀ ਕੁੱਟਮਾਰ ਨਹੀਂ ਕਰਵਾਈ ਮੈਂ। ਅਣਜਾਣ ਤਾਂ ਇੰਜ ਬਣ ਰਹੇ ਹੋ ਜਿਵੇਂ ਤੁਹਾਨੂੰ ਕੁਝ ਪਤਾ ਹੀ ਨਾ ਹੋਵੇ। ਮੈਡਮ ਜੀ, ਦੋਸ਼ ਇਹ ਹੈ ਕਿ ਤੁਸੀਂ ਸਕੂਲ ਦੇ ਬੱਚਿਆਂ ਨੂੰ ਆਪਣੇ ਅਣਜਾਣ ਤਾਂ ਇੰਜ ਬਣ ਰਹੇ ਹੋ ਜਿਵੇਂ ਤੁਹਾਨੂੰ ਕੁਝ ਪਤਾ ਹੀ ਨਾ ਹੋਵੇ। ਮੈਡਮ ਜੀ, ਦੋਸ਼ ਇਹ ਹੈ ਕਿ ਤੁਸੀਂ ਸਕੂਲ ਦੇ ਬੱਚਿਆਂ ਨੂੰ ਆਪਣੇ ਮਗਰ ਲਗਾ ਕੇ ਇੱਕ ਮੁੰਡੇ ਦੀ ਕੁੱਟਮਾਰ ਕਰਵਾਈ ਹੈ ਤੇ ਇਹ ਤਾਂ ਉਸ ਦੀ ਚੰਗੀ ਕਿਸਮਤ ਸੀ ਕਿ ਉਹ ਬਚ ਗਿਆ। ਸਾਡੇ ਕੋਲ ਗਵਾਹ ਵੀ ਹਨ ਤੇ ਡਾਕਟਰੀ ਰਿਪੋਰਟ ਵੀ ਹੈ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡਾ ਕੰਮ ਬੱਚਿਆਂ ਨੂੰ ਪੜ੍ਹਾਉਣਾ ਹੈ ਕਿ ਬਦਮਾਸ਼ੀ ਕਰਾਉਣਾ ਹੈ? ਇੰਸਪੈਕਟਰ ਸਾਹਿਬ, ਇਹ ਸਾਰੇ ਦੋਸ਼ ਬੇਬੁਨਿਆਦ ਹਨ। ਇਹ ਸਭ ਬਕਵਾਸ ਹੈ। ਉਹ ਮੁੰਡਾ ਸਕੂਲ ਦੇ ਮੁੰਡਿਆਂ ਨੂੰ ਨਸ਼ੇ ਵੇਚਦਾ ਹੈ। ਮੈਡਮ ਜੀ, ਤੁਹਾਨੂੰ ਉਸ ਦੇ ਕੋਲੋਂ ਕੁਛ ਮਿਲਿਆ ਸੀ? ਤੁਸੀਂ ਸਮਾਜ ਸੇਵਕ ਹੋ ਜਾਂ ਫਿਰ ਪੁਲਿਸ ਅਫਸਰ? ਜੇ ਕੋਈ ਅਜਿਹੀ ਗੱਲ ਹੋਵੇਗੀ ਤਾਂ ਅਸੀਂ ਦੇਖਾਂਗੇ, ਤੁਸੀਂ ਨਹੀਂ। ਤੁਹਾਡਾ ਕੰਮ ਬੱਚਿਆਂ ਨੂੰ ਪੜ੍ਹਾਉਣਾ ਹੈ। ਚਲੋ ਛੱਡੋ ਇੰਸਪੈਕਟਰ ਸਾਹਿਬ, ਅੱਗੇ ਤੋਂ ਅਜਿਹਾ ਨਹੀਂ ਹੋਵੇਗਾ। ਰੰਧਾਵਾ ਸਾਹਿਬ ਵਿੱਚ ਬੋਲ ਪੈਂਦੇ ਹਨ। ਹਾਂ ਹਾਂ ਹਾਂ, ਬਰਾੜ ਸਾਹਿਬ ਦਾ ਫੋਨ ਆਉਣ ਕਰਕੇ ਮੈਨੂੰ ਇੱਕ ਵਾਰ ਤਾਂ ਕਰਨਾ ਹੀ ਪੈਣਾ ਹੈ। ਮੈਡਮ ਜੀ, ਅੱਗੇ ਤੋਂ ਤੁਸੀਂ ਇਸ ਸਭ ਤੋਂ ਦੂਰ ਹੀ ਰਹੋ। ਇਹ ਤੁਹਾਡੇ ਲਈ ਚੰਗਾ ਹੋਵੇਗਾ ਤੇ ਤੁਹਾਡੇ ਘਰਦਿਆਂ ਲਈ ਵੀ। ਉਹ ਔਖਾ ਜਿਹਾ ਬੋਲਦਾ ਹੈ। ਇੰਸਪੈਕਟਰ ਸਾਹਿਬ, ਹੁਣ ਅਸੀਂ ਜਾ ਸਕਦੇ ਹਾਂ? ਹਾਂ ਹਾਂ, ਚਲੇ ਜਾਓ। ਮੈਡਮ ਜੀ, ਤੁਹਾਡੇ ਲਈ ਮੇਰੀ ਇੱਕ ਸਲਾਹ ਹੈ। ਸ਼ਰੀਫ ਘਰਾਂ ਦੀਆਂ ਕੁੜੀਆਂ ਪੁਲਿਸ ਸਟੇਸ਼ਨ ਦੇ ਚੱਕਰ ਲਗਾਉਂਦੀਆਂ ਚੰਗੀਆਂ ਨਹੀਂ ਲੱਗਦੀਆਂ। ਕੱਲ੍ਹ ਨੂੰ ਕਿਸੇ ਖਾਨਦਾਨ ਘਰ ਦਾ ਰਿਸ਼ਤਾ ਨਹੀਂ ਆਉਣਾ ਤੁਹਾਨੂੰ। ਬਾਕੀ ਸਲਾਹ ਹੈ ਕਰਨੀ, ਤੁਸੀਂ ਜੋ ਮਰਜ਼ੀ ਕਰੋ। ਸਤਿ ਸ੍ਰੀ ਅਕਾਲ ਆਖ ਕੇ ਉਹ ਬਾਹਰ ਨੂੰ ਚੱਲ ਪੈਂਦੇ ਹਨ। ਜੈ ਹਿੰਦ ਸਰ। ਜਿਹੜਾ ਹਵਾਲਦਾਰ ਉਹਨਾਂ ਦੇ ਘਰੇ ਗਿਆ ਹੁੰਦਾ ਹੈ, ਉਹ ਅੰਦਰ ਆਉਂਦਾ ਹੈ।
ਬੈਠ ਰਾਜਿਆ, ਬੈਠ। ਇੰਸਪੈਕਟਰ ਸਾਹਿਬ ਸਾਹਮਣੇ ਪਈ ਕੁਰਸੀ ਉੱਤੇ ਉਸਨੂੰ ਬੈਠਣ ਲਈ ਆਖ ਦਿੰਦੇ ਹਨ। ਧੰਨਵਾਦ ਸਰ ਜੀ। ਸਰ ਜੀ, ਕੀ ਆਖ ਰਹੀ ਸੀ ਇਹ ਮੈਡਮ? ਕੀ ਆਖਣਾ, ਬਸ ਐਵੇਂ ਹੀ, ਇਸ ਉਮਰੇ ਸਾਰਿਆਂ ਦਾ ਹੀ ਦਿਮਾਗ ਖਰਾਬ ਹੋ ਜਾਂਦਾ ਹੀ ਹੈ। ਦੇਸ਼ ਭਗਤੀ ਦਾ ਕੀੜਾ ਹੁੰਦਾ ਹੀ ਹੈ, ਅੱਜ ਹੋ ਗਿਆ ਹੋਵੇਗਾ ਠੰਡਾ। ਉਹ ਗੱਲਾਂ ਕਰ ਹੀ ਰਹੇ ਹੁੰਦੇ ਹਨ ਕਿ ਇੰਸਪੈਕਟਰ ਸਾਹਿਬ ਦਾ ਫੋਨ ਵੱਜਦਾ ਹੈ। ਹਾਂਜੀ ਚੌਧਰੀ ਸਾਹਿਬ। ਇੰਸਪੈਕਟਰ ਸਾਹਿਬ, ਮੇਰਾ ਕੰਮ ਹੋ ਗਿਆ? ਚੌਧਰੀ ਸਾਹਿਬ, ਅੱਗੇ ਕਦੇ ਤੁਹਾਨੂੰ ਨਿਰਾਸ਼ ਕੀਤਾ ਹੈ? ਹੋ ਗਿਆ ਜੀ, ਹੋ ਗਿਆ। ਅੱਜ ਤੋਂ ਬਾਅਦ ਭਾਵੇਂ ਤੁਹਾਡੇ ਬੰਦੇ ਸਕੂਲ ਦੇ ਬਾਹਰ ਤਾਂ ਕੀ, ਭਾਵੇਂ ਸਕੂਲ ਦੀ ਕੰਟੀਨ ਵਿੱਚ ਵੀ ਮਾਲ ਵੇਚਣ, ਕੋਈ ਕੁਸਕਦਾ ਤੱਕ ਨਹੀਂ। ਤੁਸੀਂ ਬਸ ਸਾਡਾ ਖਿਆਲ ਰੱਖਿਆ ਕਰੋ। ਅੱਗੇ ਕਦੀ ਨਾਂਹ ਕੀਤੀ ਹੈ ਤੁਹਾਨੂੰ? ਬਸ ਤੁਸੀਂ ਹੁਕਮ ਕਰਨਾ ਹੈ, ਹੁਕਮ। ਦੋਨੋਂ ਪਾਸਿਆਂ ਤੋਂ ਹੱਸਣ ਦੀ ਆਵਾਜ਼ ਆਉਂਦੀ ਹੈ। ਦੂਜੇ ਪਾਸੇ ਮੇਜਰ ਸਾਹਿਬ ਦੇ ਘਰ ਦੇ ਮਾਹੌਲ ਵਿੱਚ, ਸੁਣੋ ਤਾਂ ਤੁਸੀਂ ਆ ਗਏ ਜੀ? ਕੀ ਗੱਲ ਹੋਈ? ਰੰਮੀ ਦੀ ਮਾਤਾ ਘਬਰਾਈ ਹੋਈ ਉਹਨਾਂ ਨੂੰ ਪੁੱਛਦੀ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ ਮਾਤਾ, ਤੂੰ ਤਾਂ ਐਵੇਂ ਹੀ ਘਬਰਾ ਜਾਂਦੀ ਐ। ਕੋਈ ਹੋਰ ਬੋਲਦਾ ਰੰਮੀ ਜਵਾਬ ਦੇ ਦਿੰਦੀ ਹੈ ਪਹਿਲਾਂ ਹੀ। ਪਾਪਾ ਜੀ, ਗੱਲ ਕੀ ਸੀ? ਕਿਉਂ ਆਇਆ ਸੀ ਉਹ ਪੁਲਿਸ ਵਾਲਾ ਆਪਣੇ ਘਰੇ? ਰੰਮੀ ਭੈਣ ਨੂੰ ਕਿਉਂ ਬੁਲਾਇਆ ਸੀ? ਕੁਝ ਨਹੀਂ ਤਰਸੇਮ, ਕੁਝ ਵੀ ਨਹੀਂ, ਬਸ ਉਹਨਾਂ ਨੂੰ ਐਵੇਂ ਹੀ ਕਿਸੇ ਦਾ ਭੁਲੇਖਾ ਪੈ ਗਿਆ ਸੀ। ਪੱਕਾ ਭੁਲੇਖਾ ਹੀ ਸੀ ਨਾ? ਤੁਸੀਂ ਕੋਈ ਗੱਲ ਸਾਡੇ ਤੋਂ ਲੁਕੋ ਤਾਂ ਨਹੀਂ ਰਹੇ? ਯਾਰ, ਤੇਰੀ ਵੀ ਨਾ ਐਵੇਂ ਹੀ ਵਾਲ ਦੀ ਖੱਲ ਲਾਹੁਣ ਦੀ ਆਦਤ ਨਹੀਂ ਗਈ। ਭਾਗਵਾਨੇ, ਤੂੰ ਸਾਡੇ ਲਈ ਚਾਹ ਬਣਾ ਕੇ ਲਿਆ। ਭਰਜਾਈ, ਮੇਰੇ ਲਈ ਚਾਹ ਨਾ ਬਣਾਈਂ, ਮੈਂ ਜਾਣਾ ਹੈ। ਮੇਜਰ ਸਾਹਿਬ, ਮੈਂ ਚੱਲਦਾ ਹਾਂ, ਰੰਧਾਵਾ ਸਾਹਿਬ ਆਖਦੇ ਹਨ। ਚਾਹ ਪੀ ਕੇ ਜਾਣਾ ਯਾਰ, ਇੰਨੀ ਵੀ ਕਾਹਲੀ ਕੀ ਹੈ? ਅੱਜ ਬੋਲੀ ਹੈ, ਮੈਂ ਬਰਾੜ ਸਾਹਿਬ ਦੇ ਨਾਲ ਜਾਣਾ ਹੈ। ਬੋਲੀ? ਕਾਹਦੀ ਬੋਲੀ ਹੈ ਅੰਕਲ ਜੀ? ਤਰਸੇਮ ਅੱਗੋਂ ਪੁੱਛਦਾ ਹੈ। ਬੈਂਕ ਵੱਲੋਂ ਕੱਢੀ ਡਿਫਾਲਟਰ ਪ੍ਰਾਪਰਟੀ ਦੀ। ਚੱਲੋ ਠੀਕ ਹੈ ਜੀ, ਮੈਂ ਚੱਲਦਾ ਹਾਂ। ਚਾਹ ਪੀਣ ਵਿੱਚ ਕਿਹੜਾ ਟਾਈਮ ਲੱਗਣਾ ਹੈ, ਫੇਰ ਕਿਸੇ ਦਿਨ ਸਹੀ। ਨਾਲੇ ਆਪਣਾ ਘਰ ਹੈ, ਮੈਨੂੰ ਕਿਹੜਾ ਸ਼ਰਮ ਹੈ, ਆਖ ਕੇ ਰੰਧਾਵਾ ਸਾਹਿਬ ਤੁਰ ਪੈਂਦੇ ਹਨ। ਚੱਲੋ, ਜੇ ਜਲਦੀ ਵਿੱਚ ਹੋ ਤਾਂ ਠੀਕ ਹੈ। ਮੇਜਰ ਸਾਹਿਬ ਉਹਨਾਂ ਨੂੰ ਬਾਹਰ ਤੱਕ ਛੱਡ ਕੇ ਆਉਂਦੇ ਹਨ। ਅਗਲੇ ਦਿਨ ਸਵੇਰੇ ਰੰਮੀ ਸਕੂਲ ਜਾਣ ਲਈ ਤਿਆਰ ਨਹੀਂ ਹੁੰਦੀ। ਰੰਮੀ ਪੁੱਤ, ਕਿਵੇਂ ਤੇਰੀ ਤਬੀਅਤ ਤਾਂ ਠੀਕ ਹੈ? ਹਾਂ ਮਾਤਾ, ਬਿਲਕੁਲ ਠੀਕ ਹੈ। ਜੇ ਠੀਕ ਹੈ ਤਾਂ ਸਕੂਲ ਲਈ ਤਿਆਰ ਕਿਉਂ ਨਹੀਂ ਹੋ ਰਹੀ? ਕਿਵੇਂ, ਸਕੂਲ ਛੁੱਟੀ ਹੈ? ਨਹੀਂ ਮਾਤਾ, ਸਕੂਲ ਤਾਂ ਲੱਗਣਾ ਹੈ, ਪਰ ਮੈਂ ਨਹੀਂ ਜਾਣਾ। ਛੁੱਟੀ ਹੈ ਨਹੀਂ, ਤਬੀਅਤ ਤੇਰੀ ਚੰਗੀ ਭਲੀ ਹੈ, ਸਕੂਲ ਤੂੰ ਕਿਉਂ ਨਹੀਂ ਜਾਣਾ?
ਕਿਉਂਕਿ ਮੈਂ ਸਕੂਲ ਵਿੱਚ ਨੌਕਰੀ ਨਹੀਂ ਕਰਨੀ। ਰੰਮੀ ਦੇ ਪਾਪਾ, ਕਿੱਥੇ ਹੋ ਤੁਸੀਂ? ਸੁਣੋ ਤਾਂ ਸਹੀ, ਤੁਹਾਡੀ ਧੀ ਕੀ ਆਖ ਰਹੀ ਹੈ? ਉਹ ਮੇਜਰ ਸਾਹਿਬ ਨੂੰ ਆਵਾਜ਼ ਦਿੰਦੀ ਹੈ। ਕੀ ਹੋਇਆ ਭਾਗਮਾਨੀ? ਸਵੇਰੇ ਸਵੇਰੇ ਕਿਵੇਂ ਘਰ ਨੂੰ ਸਿਰ ਉੱਤੇ ਚੁੱਕਿਆ ਹੋਇਆ ਹੈ? ਜਦੋਂ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਇੰਝ ਹੀ ਕਰੋਗੇ। ਉਹ ਸਾਰੀ ਗੱਲ ਦੱਸਦੀ ਹੈ। ਤੁਸੀਂ ਬਾਹਰ ਜਾਓ, ਮੈਂ ਰੰਮੀ ਨਾਲ ਇਕੱਲੇ ਗੱਲ ਕਰਨੀ ਹੈ। ਮੇਜਰ ਸਾਹਿਬ ਉਹਨਾਂ ਨੂੰ ਕਮਰੇ ਵਿੱਚੋਂ ਬਾਹਰ ਭੇਜ ਦਿੰਦੇ ਹਨ। ਤੇ ਕਹਾਣੀ ਦਾ ਅਗਲਾ ਭਾਗ ਆਪਾਂ ਕੱਲ੍ਹ ਨੂੰ ਸੁਣਾਂਗੇ। ਤੁਹਾਨੂੰ ਕਿਸ ਤਰ੍ਹਾਂ ਲੱਗੀ ਇਹ ਕਹਾਣੀ, ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।